ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਪਿੰਡ ਰਾਊਕੇ ਕਲਾਂ, ਜ਼ਿਲ੍ਹੇ ਮੋਗੇ ਦੇ ਵਿੱਚ ਮਿੱਤਰੋ। ਤੇ ਰਾਊਕੇ ਕਲਾਂ ਪਿੰਡ ਜਿਹੜਾ ਇੱਕ ਵੱਡਾ ਪਿੰਡ ਆ, ਮਾਣੂਕੇ ਗਿੱਲ ਪਿੰਡ ਤੋਂ 10 ਕੁ ਕਿਲੋਮੀਟਰ ਦੀ ਦੂਰੀ ਤੇ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇਸ ਘਰ ਦੇ ਵਿੱਚ ਵੀ ਜਾਨਵਰ ਪੂਰੇ ਟਿਕਾਣੇ ਤੇ। ਧਾਲੀਵਾਲ ਫਾਰਮ ਦੇ ਉੱਤੇ ਮੈਂ ਇਸ ਟਾਈਮ ਮੌਜੂਦ ਆ, ਜਿਸ ਫਾਰਮ ਦੇ ਵਿੱਚ ਇੱਕ ਨਾਮੀ ਸਾਨ੍ਹ ਪੈਦਾ ਹੋਇਆ ਸੀ ਮਾਨ। ਮਾਨ ਸਾਨ੍ਹ ਨੂੰ ਤੁਸੀਂ ਸਾਰੇ ਜਾਣਦੇ ਆ ਮਿੱਤਰੋ, ਵੱਡਾ ਨਾਮਣਾ ਖੱਟਿਆ ਹੋਇਆ, ਲਗਾਤਾਰ ਦੋ ਵਾਰੀ ਚੈਂਪੀਅਨ ਬਣਿਆ ਹੋਇਆ PDFA ਦੇ ਉੱਤੋਂ ਮਿੱਤਰੋ। ਉਸ ਘਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਜਾਨਵਰ ਅੱਜ ਵੀ ਉਸੇ ਘਰਾਣੇ ਦੇ ਵਿੱਚੋਂ, ਉਸੇ ਟਿਕਾਣੇ ਦੇ ਵਿੱਚੋਂ, ਉਸੇ ਪਹਿਰਾਵੇ ਦੇ ਵਿੱਚੋਂ ਇੱਕ ਕੱਟਾ ਲੈ ਕੇ ਤੁਹਾਡੇ ਰੂਬਰੂ ਹੋਏ ਆ। ਜਿਹੜੇ ਭਰਾ ਚੰਗੇ ਕੱਟੇ ਦੀ ਭਾਲ ਦੇ ਵਿੱਚ ਆ, ਉਹ ਆ ਜਾਓ ਫਿਰ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਆਪਾਂ ਪਹਿਲਾਂ ਨੰਬਰ ਲੈਂਦੇ ਆ, ਫਿਰ ਜਾਣਦੇ ਆ ਬਾਈ ਤੋਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਵਧੀਆ ਜੀ।
ਸਿਹਤਾਂ ਦੇ ਪਰਿਵਾਰ ਦੀ? ਅੱਛਾ, ਨਾਮ ਦੱਸ ਦਈਏ ਵੀਰੇ, ਉੱਚੀ ਬੋਲੀ ਜਾਓ।
ਰਾਜਵਿੰਦਰ ਸਿੰਘ ਜੀ।
ਰਾਜਵਿੰਦਰ ਸਿੰਘ। ਰਾਜਵਿੰਦਰ ਬਾਈ, ਫਿਰ ਮਾਨ ਸਾਨ੍ਹ ਵੇਚਤਾ ਸੀ?
ਹਾਂਜੀ, ਵੇਚਤਾ ਸੀ।
ਠੀਕ ਹੈ ਵੀਰੇ, ਚੰਗੀ ਕੀਮਤ ਵਟ ਗਿਆ?
ਹਾਂਜੀ।
ਠੀਕ ਹੈ, ਕਿਹੜੇ ਇਲਾਕੇ 'ਚ ਚਲਾ ਗਿਆ ਹੁਣ?
ਉਹ ਇੱਧਰ ਚਲਾ ਗਿਆ ਯੂਪੀ ਵਾਲੀ ਸਾਈਡ।
ਠੀਕ ਹੈ ਵੀਰੇ। ਅੱਛਾ ਮੈਂ ਵੀਰੇ, ਜਿੰਨੇ ਮੈਂ ਜਾਨਵਰ ਤੇਰੇ ਕੋਲ ਜਿੰਨੇ ਵੀ ਵੇਖ ਰਿਹਾ, ਸਾਰੇ ਰਿਕਾਰਡ ਵਾਲੇ ਹੀ ਆ, ਹਨਾ?
ਹਾਂਜੀ।
ਅੱਛਾ, ਜਿਹੜਾ ਕੱਟਾ ਆਪਾਂ ਵੇਚਣਾ ਵੀਰੇ, ਇਹ ਕਿਹੜੇ ਸੀਮਨ ਦਾ ਬਾਈ?
ਇਹ ਵੀਰੇ 102699 ਦਾ ਜੀ।
102699 ਦਾ।
ਹਾਂਜੀ।
ਅੱਛਾ, ਤੇ ਆਹ ਇਹਦੀਆਂ ਭੈਣਾਂ ਖੜੀਆਂ ਵੀਰੇ?
ਹਾਂਜੀ, ਇਹ ਇਹਦੀਆਂ ਭੈਣਾਂ ਜੀ।
ਆਹ ਦੋਵੇਂ ਹੈ?
ਹਾਂਜੀ।
ਠੀਕ ਹੈ, ਕਿੰਨੇ ਕਿੰਨਾ ਦੁੱਧ ਦੇਗੀਆਂ ਬਈ ਇਹ?
ਇੱਕ ਭੈਣ ਇਹਦੀ ਉੱਧਰ ਖੜੀ ਹੈ ਜੀ, ਇਹ ਤਾਂ ਪਹਿਲੀ ਵਾਰ ਸੂਣ ਵਾਲੀ, ਇਹਦੀ ਇੱਕ ਭੈਣ ਉੱਧਰ ਆ।
ਹਾਂਜੀ।
ਉਹ ਮੰਨ ਲਓ ਜਾਣੀ ਕਿ ਨਵਾਬ ਸਾਹਣ ਦੀ ਧੀ ਆ, ਉਹ ਆਪਣੇ ਕੋਲੇ ਪਹਿਲੇ ਸੂਈ ਸੂਈ ਆ, ਉਹਨੇ 14 ਕਿਲੋ ਦੁੱਧ ਦਿੱਤਾ ਜੀ।
ਠੀਕ ਹੈ। ਠੀਕ ਹੈ ਵੀਰੇ। ਤੇ ਅੱਛਾ ਵੀਰੇ, ਇਹ ਹੁਣ ਕੱਟਾ ਵੇਚਣਾ, ਇਹਦੀ ਉਮਰ ਕਿੰਨੀ ਆ ਬਾਈ?
ਇਹਦੀ ਉਮਰ ਵੀਰੇ 1.5 ਸਾਲ ਦੀ ਹੈ ਜੀ।
1.5 ਸਾਲ ਦੀ ਹੈ।
ਹਾਂਜੀ।
ਅੱਛਾ, ਹੁਣ ਇਹ ਵੇਚਣ ਦਾ ਕਾਰਨ ਵੀ ਮੰਨੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਇਹਦੇ 18 ਕਿਲੋ ਜੀ ਇਹਦੀ ਮਾਂ।
18 ਕਿਲੋ।
ਹਾਂਜੀ।
ਅੱਛਾ, ਜੇ ਕੋਈ ਕਵੇ ਵੀ ਚਵਾਈ ਵਗੈਰਾ ਵੇਖਣੀ ਉਹਦਾ, ਹੋਰ ਮਿਲ ਜੂਗਾ ਆਪਾਂ ਰਿਕਾਰਡ ਕੇ ਨਹੀਂ?
ਉਹ ਹੁਣ ਨਹੀਂ ਜੀ, ਬਾਅਦ ਚ ਮਿਲ ਜੂਗਾ, ਕਿਉਂਕਿ ਹੁਣ ਤਾਂ ਮੱਝ ਡਰਾਈ ਹੋਣ ਦੇ ਕਰੀਬ ਹੈ ਜੀ ਜਮਾਂ ਹੀ।
ਠੀਕ ਹੈ ਵੀਰੇ। ਹੁਣ ਡਰਾਈ ਦੇ ਕਰੀਬ।
ਹਾਂ,
ਠੀਕ ਹੈ ਵੀਰੇ। ਅੱਛਾ, ਹੁਣ ਵੀਰੇ ਕੀ ਰੇਟ ਰੱਖਿਆ ਜਾਂਦਾ ਬਾਈ?
ਇਹ ਰੇਟ ਵੀਰੇ ਫੋਨ ਤੇ ਹੋਈ।
ਠੀਕ ਹੈ ਵੀਰੇ, ਤੋਰੀਂ ਵੀਰੇ ਮਾੜਾ ਜਿਹਾ ਕੱਢੀ ਬਾਹਰ। ਲੈ ਮਿੱਤਰੋ, 1.5 ਸਾਲ ਦੀ ਇਹਦੀ ਉਮਰ ਆ, 10 26 99 ਦੇ ਸੀਮਨ ਦਾ ਇਹ ਕੱਟਾ ਵਾ। ਕੱਟਾ ਧਾਲੀਵਾਲ ਫਾਰਮ ਦੇ ਉੱਤੇ ਖੜਾ, ਜਿੱਥੇ ਮਾਨ ਸਾਨ੍ਹ ਸੀਗਾ ਮਿੱਤਰੋ। ਬਾਕੀ ਗੱਲਬਾਤ ਲਈ ਆਪਾਂ ਨੰਬਰ ਵੀਰੇ ਦਾ ਲੈ ਲਾਂਗੇ, ਉਹ ਨੰਬਰ ਤੇ ਤੁਸੀਂ ਰਾਬਤਾ ਬੰਨ੍ਹ ਦਿਓ ਬਈ, ਬਸ ਬਣ ਕਰ ਲਓ।
ਆ ਜਾ।
ਥੱਲੋਂ ਥੱਲੋਂ ਡਾਢਾ ਚੰਗਾ ਕੱਟਾ ਮਿੱਤਰੋ, ਬਣਤਰ ਬਾਡੀ ਦਾ ਗੋਲ ਮਟੋਲਾ। ਬਾਕੀ ਆਪਾਂ ਨੰਬਰ ਵੀਰੇ ਦਾ ਲੈ ਲਓ। ਵੀਰੇ, ਨੰਬਰ ਕਿੰਨਾ ਆਪਣਾ ਬਾਈ ਜੀ?
97800 ਜੀ 14329।
ਇੱਕ ਵਾਰੀ ਹੋਰ ਬੋਲ ਦਿਓ ਵੀਰੇ।
97800 14329।
ਠੀਕ ਹੈ ਵੀਰੇ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ, ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ।